ਮੇਰਾ ਨਾਮ ਜੀ ਸਰਦਾਰ ਬਲਵਿੰਦਰ ਸਿੰਘ, ਮੈਂ ਪਿੰਡ ਤਲਵੰਡੀ ਪਾਈ, ਡੇਰਾ ਸਰਦਾਰ ਨੰਦ ਸਿੰਘ ਤੋਂ ਇਸ ਵੇਲੇ ਤੁਹਾਡੇ ਸਾਹਮਣੇ ਬਿਰਾਜਮਾਨ ਹਾਂ।
ਕੀ ਮਾਮਲਾ ਹੈ ਤੇ ਕਦੋਂ ਆਏ ਹੋ ਇੱਥੇ?
ਮਾਮਲਾ ਇਹ ਹੈ ਜੀ ਕਿ ਅਸੀਂ ਸਾਰੀ ਸੰਥਾ, ਜੋ ਵੀ ਇਲਾਕੇ ਦੀ ਸੰਗਤ ਆ, ਲੈ ਭਲਾਣੇ ਤੋਂ ਉਰੇ ਪਾਜ਼ੀਆਂ, ਤਲਵੰਡੀ, ਸਾਰੇ ਹੀ ਜਿੰਨੇ ਵੀ ਬਹੁਤ ਪਿੰਡ ਸੰਥਾ ਇਕੱਠੀਆਂ ਹੋ ਕੇ ਅਸੀਂ ਉਪਰਾਲਾ ਕੀਤਾ ਕਿ ਜਿਹੜੀ ਬੇਬੇ ਨਾਨਕੀ ਮਾਰਗ ਆ, ਇਹਨੂੰ ਬਣਾਇਆ ਜਾਵੇ, ਇਹਨਾਂ ਦੇ ਪੱਚ ਜਿਹੜੇ ਆ ਵਿੱਚ ਟੁੱਟੀ ਸੜਕ ਨੂੰ ਕੀਤਾ ਜਾਵੇ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ। ਅਸੀਂ ਇਹ ਉਪਰਾਲਾ ਕੀਤਾ ਸੀ। ਇਹ ਦੋ ਤਿੰਨ ਵਾਰੀ ਸਰਕਾਰ ਦੇ ਜੋ ਉਹਨਾਂ ਨੇ ਕਿਹਾ, ਦੋ ਤਿੰਨ ਵਾਰੀ ਰੋਕਿਆ। ਅੱਜ ਤੇ ਇਹਨਾਂ ਹੱਦ ਹੀ ਟੱਪ ਗਏ ਕਿ ਸਾਨੂੰ ਇੱਕ ਪੁਲਿਸ ਦੇ ਕਟਹਿਰੇ ਦੇ ਵਿੱਚ ਸਾਨੂੰ ਖੜ੍ਹੇ ਕਰ ਦਿੱਤਾ। ਅਸੀਂ ਸੇਵਾ ਕਰ ਰਹੇ ਹਾਂ, ਅਸੀਂ ਕੋਈ ਵੀ ਨਹੀਂ ਹੋਰ ਗੱਲ ਕਰਦੇ, ਪਰ ਅੱਜ ਬਹੁਤ ਮਾੜੀ ਹਰਕਤ ਇਹਨਾਂ ਕੀਤੀ। ਪਰ ਮੌਕੇ ਦੇ ਅਫਸਰ ਬੜੇ ਚੰਗੇ ਆ, ਉਹਨਾਂ ਨੇ ਸਾਨੂੰ ਇਹ ਕਿਹਾ, ਜ਼ਿੰਮੇਵਾਰੀ ਲਈ ਕਿ 7 ਦਿਨਾਂ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਆ ਅਸੀਂ ਪੱਚ ਲਾਉਣੀ, ਅਸੀਂ ਪੱਚ ਲਾ ਦਾਂਗੇ। ਅਸੀਂ ਉਹਨਾਂ ਦੀ ਗੱਲ ਮੰਨ ਕੇ ਇਹ ਗੱਲ ਅਸੀਂ ਬਾਹਰ ਨਿਕਲ ਆਏ ਆ। ਸੰਗਤ ਤੁਹਾਡੇ ਨਾਲ ਸਾਹਮਣੇ ਆ। ਅਸੀਂ ਕੋਈ ਚੋਰੀ ਦੀ ਗੱਲ ਨਹੀਂ ਕਿ ਅਸੀਂ ਆਪ ਗੱਡੀਆਂ ਜਿਹੜੀਆਂ ਵਾ ਉੱਥੋਂ ਜਿਹੜੀ ਆ ਕੰਪਨੀ ਚੋਂ ਲਿਆ ਲਿਆ ਕੇ ਅਸੀਂ ਆਪ ਪਾਈ ਜਾ ਰਹੇ ਹਾਂ। ਪਰ ਪਤਾ ਨਹੀਂ ਇਹਨਾਂ ਨੂੰ, ਸਰਕਾਰਾਂ ਨੂੰ ਕੋਈ ਇਹ ਨਹੀਂ ਮਨਜ਼ੂਰ ਕਿ ਇਹ ਜਿਹੜਾ ਚੰਗਾ ਕੰਮ ਵਾ ਇਹ ਨਾ। ਇਹ ਮੈਨੂੰ ਤੇ ਇਹ ਲੱਗਦਾ ਵੀ ਦੁਬਾਰਾ ਪੱਟਣ ਨਾ ਲੱਗ ਪੈਣ ਕਿਤੇ ਸਾਡਾ ਲਾਇਆ ਹੋਇਆ।
ਪ੍ਰਸ਼ਾਸਨ ਨੇ ਹਵਾਲਾ ਦਿੱਤਾ ਕਿ ਉਹ ਜਾਬਤੇ ਦੇ ਕਾਰਨ ਜਿਹੜਾ ਕੰਮ ਰੁਕਵਾਇਆ।
ਠੀਕ ਵਾ ਗੱਲ, ਉਹ ਸਹੀ ਆ ਗੱਲ, ਪਰ ਸਰਕਾਰ, ਪਰ ਕਾਰਨ ਇਹ ਆ ਕਿ ਅਸੀਂ ਇੱਕ ਪੱਚ ਹੀ ਲਾ ਰਹੇ ਹਾਂ, ਅਸੀਂ ਕਿਹੜੀ ਸੜਕ ਬਣਾ ਰਹੇ ਹਾਂ? ਇੰਨੀ ਜੋਗੇ ਸਰਕਾਰ ਨਾਲ ਸਾਡਾ ਮੁਕਾਬਲਾ ਕੋਈ ਨਹੀਂ। ਇੱਕ ਪੱਚ ਛੋਟੇ ਛੋਟੇ ਲਾ ਰਹੇ ਕਿ ਕਿਸੇ ਦਾ ਐਕਸੀਡੈਂਟ ਨਾ ਹੋਵੇ। ਸਾਰੀ ਸੰਗਤ ਸਾਡੇ ਨਾਲ ਆ। ਇੱਥੇ ਇੱਕ ਪਿੰਡ ਨਹੀਂ ਆ, 30 ਪਿੰਡਾਂ ਦੇ ਬੰਦੇ ਸਾਡੇ ਨਾਲ ਆ। ਸੋ ਇਹ ਦੇਖੋ, ਮੈਂ ਇੱਕ ਲਾਇਆ ਵੀ ਸੇਵਾ ਨੂੰ ਸਾਰੇ ਹੀ ਲੋਕ ਬੜੇ ਤੁਰਦੇ ਆ, ਸੰਗਤ ਬੜੀ ਤੁਰਦੀ ਆ, ਪਰ ਇਹਨਾਂ ਨੂੰ ਇਹ ਕੰਮ ਮਨਜ਼ੂਰ ਨਹੀਂ।
ਹੁਣ ਕੀ ਅਧਿਕਾਰੀਆਂ ਨੇ ਗੱਲਬਾਤ?
ਹੁਣ ਉਹਨਾਂ ਨੇ ਸਾਨੂੰ ਕਿਹਾ ਵੀ 7 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇਹ ਕਾਰਜ ਹੋ ਜਾਊਗਾ ਤੇ ਸਾਨੂੰ 7 ਦਿਨ ਦੇ ਦਿਓ। ਐਕਸੀਅਨ ਸਾਹਿਬ ਨੇ ਵੀ ਬੜੀ ਜ਼ਿੰਮੇਵਾਰੀ ਲਈ ਆ ਤੇ ਡਿਪਟੀ ਸਾਹਿਬ ਬੜੇ ਚੰਗੇ ਆ, ਸਾਰੇ SHO ਸਾਹਿਬ ਬੈਠੇ ਸੀ ਤੇ ਅਸੀਂ ਇਹਨਾਂ ਅਗਾੜੀ ਇਹ ਬੇਨਤੀ ਕੀਤੀ ਕਿ ਤੁਸੀਂ ਸਾਡੇ ਕਿਸੇ ਵੀ ਬੰਦੇ ਤੇ ਕੋਈ ਐਕਸ਼ਨ ਨਾ ਲਿਓ। ਅਸੀਂ ਜੋ ਤੁਸੀਂ ਕਹਿੰਦੇ ਆ ਉਸੇ ਤਰੀਕੇ ਨਾਲ ਅਸੀਂ ਚੱਲਾਂਗੇ। ਅਸੀਂ ਤਾਂ ਸੇਵਾ ਕਰ ਰਹੇ ਸੀ, ਨਹੀਂ ਮਨਜ਼ੂਰ ਕੋਈ ਗੱਲ ਨਹੀਂ, ਪਰ ਇਹਨਾਂ ਨੇ ਕਿਹਾ ਵੀ 7 ਦਿਨਾਂ ਦੇ ਵਿੱਚ ਵਿੱਚ ਅਸੀਂ ਕਰ ਦੇਵਾਂਗੇ।
ਉਹ ਸਰਕਾਰ ਆਪਣੇ ਪੱਧਰ ਤੇ ਕਰਾਏਗੀ।
ਹਾਂਜੀ। ਤੇ ਉਹਨਾਂ ਜ਼ਿੰਮੇਵਾਰੀ ਲਈ ਹੈ, ਐਕਸੀਅਨ ਸਾਹਿਬ ਨੇ ਜ਼ਿੰਮੇਵਾਰੀ ਲਈ। ਜੇ ਨਹੀਂ ਕਰਦੇ ਤਾਂ ਅਸੀਂ ਦੁਬਾਰਾ ਫੇਰ, ਅਸੀਂ ਤਾਂ ਹੁਣ ਕਣਕ ਝੋਨਾ ਲਿਆਉਣਾ ਹੀ ਆ ਨਾ। ਸਾਡੀ ਮੰਡੀ ਸਾਨੂੰ ਡਡਵਿੰਡੀ ਮੰਡੀ ਲੱਗਦੀ ਆ, ਅਸੀਂ ਤਾਂ ਇੱਥੇ ਆਉਣਾ ਹੀ ਆ। ਨਿਰੀ ਮੰਡੀਆਂ ਦੀ ਗੱਲ ਨਹੀਂ, ਲੋਕ ਮੇਰਾ ਖਿਆਲ ਆ ਵੀ ਸੁਲਤਾਨਪੁਰ, ਕਪੂਰਥਲੇ ਨੂੰ ਅਪ ਡਾਊਨ ਕਰਦੇ ਆ। ਉਹਦੇ ਵਿੱਚ ਹੁਣੇ ਹੀ SDM ਸਾਹਿਬ ਕਹਿੰਦੇ ਸੀ, ਮੈਂ ਵੀ ਰੋਜ਼ ਹੀ ਜਾਨਾ।
ਤੰਗ ਸਾਰੇ ਹੀ ਆ, ਅਫਸਰ ਵੀ ਤੰਗ ਵਾ, ਨਿਰੇ ਅਸੀਂ ਨਹੀਂ ਤੰਗ। ਪਰ ਚਲੋ ਜਿੱਦਾਂ ਸਾਨੂੰ ਸੇਵਾ ਲੱਗੀ ਸੀ, ਅਸੀਂ ਕਰ ਰਹੇ ਸੀ, ਨਹੀਂ ਮਨਜ਼ੂਰ ਕੋਈ ਗੱਲ ਨਹੀਂ, ਇਹ ਆਪ ਕਰ ਦੇਣ। ਧੰਨਵਾਦ।
ਦੇਖੋ, ਗੱਲ ਇਹ ਆ ਕਿ ਜਿਹੜਾ ਸੁਲਤਾਨਪੁਰ ਤੋਂ ਕਪੂਰਥਲੇ ਵਾਲਾ ਮਾਰਗ ਹੈ, ਜਿਹਨੂੰ ਆਪਾਂ ਬੀਬੀ ਨਾਨਕੀ ਮਾਰਗ ਕਹਿੰਦੇ ਆ, ਉਹਦੀ ਹਾਲਤ ਬਹੁਤ ਮਾੜੀ ਸੀ। ਖੱਡੇ 2-2 ਫੁੱਟ, 3-3 ਫੁੱਟ ਦੇ ਸੀ। ਸੰਗਤ ਨੇ ਇਕੱਠੇ ਹੋ ਕੇ ਉਹਦਾ ਕੰਮ ਚਾਲੂ ਕੀਤਾ ਪੈਚ ਵਰਕ ਦਾ। ਅੱਜ ਹੋ ਗਏ 5-7 ਦਿਨ ਕੰਮ ਚੱਲਦੇ ਨੂੰ। ਇੱਕ ਦਿਨ ਪਹਿਲਾਂ ਸਰਕਾਰ ਨੇ ਰੋਕਿਆ, ਉਹਦੇ ਤੋਂ ਬਾਅਦ ਅੱਜ ਫੇਰ ਸਰਕਾਰ ਨੇ ਰੋਕਿਆ ਉਹ ਕੰਮ। ਪੁਲਿਸ ਬੰਦਿਆਂ ਨੂੰ ਚੱਕ ਕੇ ਲੈ ਕੇ ਆਈ ਸੀ ਤੇ ਅਸੀਂ ਆ ਕੇ ਗੱਲ ਕੀਤੀ ਵੀ ਰੀਜ਼ਨ ਕੀ ਹੈ, ਤੇ ਸਾਨੂੰ ਇਹ ਦੱਸਿਆ ਗਿਆ ਕਿ ਵੀ ਸਰਕਾਰ ਵੱਲੋਂ ਪਹਿਲਾਂ ਪਰਮਿਸ਼ਨ ਨਹੀਂ ਸੀ ਸੜਕ ਬਣਾਉਣ ਦੀ, ਚੋਣ ਜਾਬਤਾ ਲੱਗਿਆ ਸੀ। ਸੰਗਤ ਆਪਣੇ ਪੈਸੇ ਨਾਲ ਸੜਕ ਬਣਾ ਰਹੀ ਸੀ, ਉਹ ਵੀ ਰੋਕਤੀ। ਤੇ ਹੁਣ ਸਰਕਾਰ ਨੇ ਆਪ ਜ਼ਿੰਮੇਵਾਰੀ ਲਈ ਆ ਕਿ ਅਸੀਂ 7 ਦਿਨਾਂ ਦੇ ਅੰਦਰ ਅੰਦਰ ਇਹਦਾ ਕੰਮ ਅਗਲੇ ਸ਼ੁੱਕਰਵਾਰ ਤੋਂ ਪਹਿਲਾਂ ਪਹਿਲਾਂ ਕੰਮ ਚਾਲੂ ਕਰ ਦਿਆਂਗੇ। ਜੇ ਸ਼ੁੱਕਰਵਾਰ ਦੀ ਸਰਕਾਰ ਨੇ ਕੰਮ ਨਹੀਂ ਚਾਲੂ ਕੀਤਾ ਤਾਂ ਸ਼ਨੀਚਰਵਾਰ ਨੂੰ ਸੰਗਤ ਫੇਰ ਇਹ ਸੜਕ ਨੂੰ ਬਣਾਉਣਾ ਚਾਲੂ ਕਰ ਦੂਗੀ ਤੇ ਐਤਕੀ ਸੰਗਤ ਨੇ ਰੁਕਣਾ ਨਹੀਂ ਇਹਦੇ ਤੋਂ ਬਾਅਦ।
ਕੀ ਲੱਗਦਾ ਤੁਹਾਨੂੰ, ਕੌਣ ਰੁਕਵਾ ਰਿਹਾ ਕੰਮ?
ਰੁਕਵਾਉਣ ਵਾਲਾ ਇੱਕ ਹੀ ਆ। ਉਹਨੇ ਤੇ ਕਿਹਾ ਜੇ ਮੈਂ ਨਹੀਂ ਰੁਕਵਾ ਰਿਹਾ, ਮੈਂ ਨਹੀਂ ਰੁਕਵਾਉਣਾ ਚਾਹੁੰਦਾ ਤੇ ਆਵੇ ਸਾਹਮਣੇ, ਚੱਲਣ ਦੇਵੇ ਕੰਮ ਨੂੰ। ਸਰਕਾਰ ਉਹਦੀ ਆ। ਉਦਣ ਕਹਿੰਦਾ ਸੀ ਵੀ ਮੈਂ ਅਸਤੀਫਾ ਦੇ ਦੂੰ। ਮੈਂ ਤਾਂ ਹੁਣ ਘੋੜੇ ਨੂੰ ਪਾਣੀ ਕੋਈ ਲਿਜਾ ਸਕਦਾ, ਪੀਣਾ ਤਾਂ ਉਹਨੂੰ ਆਪ ਹੀ ਪੈਣਾ।
ਕਿਸੇ ਮੰਤਰੀ ਦੀ ਵੀ ਚਰਚਾ ਹੈ ਕੰਮ ਰੁਕਾਉਣ 'ਚ?
PWD ਮੰਤਰੀ ਨੇ ABCD ਬੰਦੇ ਨੂੰ ਫੋਨ ਕੀਤਾ ਵੀ ਕੰਮ ਨਹੀਂ ਚੱਲਣਾ ਚਾਹੀਦਾ, ਤੇ ਉਹਦੇ ਤੋਂ ਬਾਅਦ ਅੱਜ 5 ਦਿਨ ਹੋ ਗਏ, ਸਰਕਾਰ ਦੀਆਂ ਚੀਕਾਂ ਨਿਕਲੀਆਂ ਪਈਆਂ ਵੀ ਇਹ ਸੜਕ ਨਹੀਂ ਬਣਨੀ ਚਾਹੀਦੀ। ਲੋਕਾਂ ਦੀ ਮੌਤ ਹੋ ਰਹੀ ਆ, ਹਰੇਕ ਚੀਜ਼ ਦਾ ਨੁਕਸਾਨ ਹੋ ਰਿਹਾ, ਕੋਈ ਪਰਿਵਾਰਾਂ 'ਚ ਸੱਟ ਲੱਗ ਰਹੀ ਹੈ, ਜੇ ਕੋਈ ਡਿੱਗ ਜਾਂਦਾ, ਬਹੁਤ ਮਾੜਾ ਹਾਲ ਹੈ। ਤੇ ਅਸੀਂ ਇਸ ਚੀਜ਼ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦਾ ਇਲਾਕਾ।
ਐਮਐਲਏ ਸਾਹਿਬ, ਮਜ਼ਦੂਰਾਂ ਛੱਡ ਦਿੱਤਾ ਗਿਆ ਜਿਹੜੇ ਲੈ ਕੇ ਆਏ?
ਜਿਹੜੇ ਮਜ਼ਦੂਰ ਹੈ, ਉਹਨਾਂ ਨੂੰ ਹੁਣੀ ਛੱਡ ਦਿੱਤਾ ਜਾਏਗਾ। ਪ੍ਰਸ਼ਾਸਨ ਨੇ ਇਸ ਚੀਜ਼ ਦਾ ਵਿਸ਼ਵਾਸ ਸਾਨੂੰ ਦਵਾ ਦਿੱਤਾ ਹੈ।
ਕੋਈ ਲਿਖਤੀ ਹੋਇਆ ਵਾ ਫੈਸਲਾ?
ਲਿਖਤੀ ਨਹੀਂ, ਜ਼ਬਾਨੀ। ਹੁਣ ਜਦੋਂ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਤੇ ਅਸੀਂ ਛੱਡਾਂਗੇ ਤਾਂ ਛੱਡ ਕੇ ਦੇਣਗੇ। ਇਹ ਵੀ ਫੈਸਲਾ ਹੋਇਆ ਕਿ ਸਭ ਤੋਂ ਮੇਨ ਫੈਸਲਾ ਇਹ ਹੋਇਆ ਕਿ ਅਗਲੇ ਸ਼ੁੱਕਰਵਾਰ ਤੱਕ ਸਰਕਾਰ ਇਹਦਾ ਕੰਮ ਚਾਲੂ ਕਰੇਗੀ ਤੇ ਇਹਨੂੰ ਕੰਪਲੀਟ ਕਰਾਏਗੀ।
ਲੋਕਾਂ ਦਾ ਕੰਮ ਬੰਦ ਕਰਾਉਣ ਦਾ ਸਰਕਾਰ ਦਾ ਕੀ ਮਤਲਬ?
ਵੇਖੋ, ਮੈਂ ਤਾਂ ਪਹਿਲੀ ਵਾਰ ਵੇਖ ਰਿਹਾ ਕਿ ਲੋਕ ਕੰਮ ਕਰ ਰਹੇ ਹੋਣ।
ਤੇ ਸਰਕਾਰ ਉਸ ਚੀਜ਼ ਨੂੰ ਰੋਕੇ। ਇਹ ਸਾਰਾ ਪੋਲੀਟੀਕਲ ਪ੍ਰੈਸ਼ਰ ਹੈਗਾ, ਬਲਕਿ ਸਾਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ ਪੋਲੀਟੀਕਲ ਬੰਦਿਆਂ ਨੂੰ। ਤੇ ਜੇ ਇਲਾਕੇ ਦਾ ਫਾਇਦਾ, ਸਰਕਾਰ ਫੇਲ ਹੋ ਚੁੱਕੀ ਆ, ਅੱਜ 7-7 ਮਹੀਨੇ ਹੋ ਗਏ ਜਿੱਥੇ ਪੈਚ ਵਰਕ ਕਰਾਉਣ ਦੀ ਪਰਮਿਸ਼ਨ 7 ਮਹੀਨੇ ਲੱਗਣ। ਐਕਸੀਅਨ ਨੇ ਦੱਸਿਆ ਵੀ 7 ਮਹੀਨੇ ਲੱਗੇ ਸਾਨੂੰ ਇਹਦੀ ਪਰਮਿਸ਼ਨ ਲੈਣ ਦੇ, ਪੈਚ ਵਰਕ ਕਰਾਉਣ ਦੀ। ਤੇ ਸਰਕਾਰ ਹਰ ਤਰੀਕੇ ਨਾਲ ਫੇਲ ਹੈ। ਇਹਨਾਂ ਨੂੰ ਜਿੱਥੇ ਸਮਾਜਿਕ ਕੰਮ ਲੋਕ ਇਕੱਠੇ ਹੋ ਕੇ ਕਰਦੇ ਆ, ਉਹਦੇ 'ਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ, ਬੜੀ ਮਾੜੀ ਗੱਲ ਹੈ।
ਇਨ ਕੇਸ ਉਹ ਨਹੀਂ ਕਰਦੇ, 7 ਦਿਨ ਦੇ ਵਿੱਚ ਸ਼ੁਰੂ ਆਪਣੀ ਕਮਿਟਮੈਂਟ ਤੇ ਨਹੀਂ ਸਟੇ ਕਰਦੇ ਫਿਰ?
ਜੇ ਸ਼ੁੱਕਰਵਾਰ ਨੂੰ ਕੰਮ ਨਹੀਂ ਕੀਤਾ ਇਹਨਾਂ ਨੇ ਚਾਲੂ, ਤੇ ਸ਼ਨੀਚਰਵਾਰ ਸਵੇਰ ਨੂੰ ਸੰਗਤ ਸਾਰੀ ਲੱਗ ਕੇ ਦੁਬਾਰਾ ਕੰਮ ਚਾਲੂ ਕਰੂਗੀ ਤੇ ਫਿਰ ਕੰਮ ਕੰਪਲੀਟ ਕਰਕੇ ਹੀ ਹਟਾਂਗੇ ਅਸੀਂ।
ਪ੍ਰੇਮ ਕਮਲ, ਕਾਰਜਕਾਰੀ engineer, National Highway Division, PWD B&R, Jalandhar.
Sir, ਡਡਵਿੰਡੀ road ਦਾ ਜਿਹੜਾ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਹੈ, ਕਾਫੀ ਖਸਤਾ ਹਾਲਤ ਹੈ ਪਿਛਲੇ ਸਮੇਂ ਦੇ ਵਿੱਚੋਂ। ਕੀ ਕਾਰਨ ਕੀ ਰਹੇ ਕਿ ਰਿਪੇਅਰ ਕਿਉਂ ਨਹੀਂ ਹੋ ਸਕੀ?
ਇਹਦਾ ਟੈਂਡਰ ਲੱਗਿਆ ਹੋਇਆ ਸੀਗਾ, Ministry of Road Transport Delhi ਤੋਂ ਇਹਦੀ ਅਪਰੂਵਲ ਆਈ ਸੀਗੀ, ਉਹਦਾ ਟੈਂਡਰ ਲੱਗਾ ਹੋਇਆ ਸੀ, ਬਟ ਟੈਂਡਰ ਖੁੱਲਣ ਤੋਂ ਜਸਟ ਇੱਕ ਦਿਨ ਬਾਅਦ ਜਿਹੜਾ ਹੈਗਾ ਆ ਉਹ ਟੈਂਡਰਿੰਗ ਪ੍ਰੋਸੈਸ ਦੇ ਡਿਊਰਿੰਗ ਹੀ ਇਲੈਕਸ਼ਨ ਕੋਡ ਲੱਗ ਗਿਆ ਤੇ ਉਹ ਅਲਾਟ ਨਹੀਂ ਹੋ ਪਾਇਆ। ਉਹਦੀ ਅਪਰੂਵਲ ਆਣੀ ਹੁੰਦੀ ਹੈ ਚੀਫ ਇੰਜੀਨੀਅਰ ਤੋਂ ਟੈਂਡਰ ਅਲਾਟਮੈਂਟ ਦੀ, ਉਹ ਪ੍ਰੋਸੈਸ ਹੋ ਨਹੀਂ ਪਾਈ। ਤੇ ਹੁਣ ਉਹਦੇ ਦੌਰਾਨ ਅਸੀਂ ਲਿਖਿਆ ਸੀਗਾ ਵੀ ਟੈਂਡਰ ਦੇ ਮਾਡਲ ਕੋਡ ਆਫ ਕੰਡਕਟ ਦੇ ਦੌਰਾਨ ਸਾਨੂੰ ਪਰਮਿਸ਼ਨ ਦੇ ਦਿੱਤੀ ਜਾਵੇ, ਤੇ ਉਹ ਮਿਨਿਸਟਰੀ ਆਫ ਰੋਡ ਟਰਾਂਸਪੋਰਟੇਸ਼ਨ ਨੇ ਕੱਲ ਅਪਰੂਵਲ ਆ ਗਈ ਆ ਵੀ ਕੋਡ ਦੇ ਦੌਰਾਨ ਤੁਸੀਂ ਮੇਨਟੇਨੈਂਸ ਦੇ ਜਿਹੜੇ ਕੰਮ ਆ ਉਹ ਅਲਾਟ ਕਰ ਦਿਓ, ਤੇ ਉਹ ਅਸੀਂ ਸ਼ਾਰਟਲੀ ਉਹਦੀ 5 ਤੋਂ 7 ਦਿਨਾਂ ਦੀ ਪ੍ਰੋਸੈਸ ਹੈਗੀ ਆ, ਉਹ ਪ੍ਰੋਸੈਸ ਕੰਪਲੀਟ ਕਰਕੇ ਤੇ ਅਸੀਂ ਟੈਂਡਰ ਅਲਾਟ ਕਰ ਦੇਵਾਂਗੇ ਤੇ ਅਸੀਂ ਕੰਮ ਜਿਹੜਾ ਆ ਸ਼ੁੱਕਰਵਾਰ ਤੱਕ ਸ਼ੁਰੂ ਕਰਵਾ ਦੇਵਾਂਗੇ।
ਲੋਕਾਂ ਨੇ ਆਪ ਮੁਹਾਰੇ ਜਿਹੜਾ ਇਸ ਸੜਕ ਦਾ ਜਿਹੜਾ ਮੁਰੰਮਤ ਦਾ ਕਾਰਜ ਆਰੰਭਿਆ ਸੀ, ਅੱਜ ਤੁਹਾਡੇ ਵੱਲੋਂ ਰੁਕਵਾਇਆ ਗਿਆ। ਕੀ ਕਾਰਨ ਕੀ ਰਹੇ ਰੁਕਵਾਉਣ ਦੇ?
ਦੇਖੋ, ਮਾਡਲ ਕੋਡ ਆਫ ਕੰਡਕਟ ਦੇ ਦੌਰਾਨ ਬਿਨਾਂ ਕਿਸੇ ਪ੍ਰਵਾਨਗੀ ਤੋਂ ਜਾਂ ਕਿਸੇ ਵੀ ਵਿਅਕਤੀ ਤੋਂ ਕੋਈ ਵੀ ਪ੍ਰਵਾਨਗੀ ਤੋਂ ਬਿਨਾਂ ਕੰਮ ਨਹੀਂ ਕੀਤਾ ਜਾ ਸਕਦਾ। ਇਸ ਲਈ ਉਹਨੂੰ ਜਿਹੜੀ ਆ Model of Code of Conduct ਦੀ ਪਾਲਣਾ ਕਰਦੇ ਹੋਏ, ਪਲੱਸ ਕਿਸੇ ਵੀ ਵਿਅਕਤੀ ਵੱਲੋਂ ਕੋਈ ਵੀ ਪ੍ਰਵਾਨਗੀ ਨਾ ਲੈਣ ਉਪਰੰਤ ਕੰਮ ਕਰਨ ਸੰਬੰਧੀ ਇਹਨੂੰ ਰੁਕਵਾਇਆ ਗਿਆ ਸੀਗਾ। ਅਸੀਂ ਪਹਿਲਾਂ ਵੀ ਰਿਕੁਐਸਟ ਦਿੱਤੀ ਸੀਗੀ ਤੇ ਸਾਨੂੰ ਹੁਣ ਸਪੋਰਟ ਮਿਲੀ ਸੀ ਤੇ ਕੰਮ ਹੋ ਰੁਕਿਆ ਆ।
ਕੰਮ ਕਰ ਰਹੇ ਜਿਹੜੇ ਵਿਅਕਤੀ ਅੱਜ ਫੜੇ ਗਏ ਪੁਲਿਸ ਵੱਲੋਂ, ਉਹਨਾਂ ਨੂੰ ਕਿਵੇਂ, ਉਹਨਾਂ ਤੇ ਕੋਈ ਕਾਰਵਾਈ ਕੀਤੀ ਨਹੀਂ ਜਾਂ?
ਉਹਦੇ ਬਾਰੇ ਤੁਹਾਨੂੰ ਕੰਪੀਟੈਂਟ ਡਿਪਾਰਟਮੈਂਟ ਖੁਦ ਦੱਸ ਦੇਗਾ ਵੀ ਉਹਦੇ ਤੇ ਕਿਆ ਕਰਨਾ ਹੈਗਾ।
ਤੇ ਕੰਪਲੇਂਟ ਤੁਹਾਡੇ ਵੱਲੋਂ
ਅਸੀਂ ਦਿੱਤੀ ਸੀਗੀ ਜੀ, 23 ਤਰੀਕ ਨੂੰ ਵੀ ਅਸੀਂ ਲਿਖਿਆ ਸੀਗਾ ਤੇ ਉਹਦੇ ਬਾਅਦ ਵੀ ਅਸੀਂ ਲਿਖਿਆ ਹੈਗਾ ਆ ਇਸ ਸੰਬੰਧੀ।
ਸਰ, ਐਮਐਲਏ ਬਲੇਮਡ ਕਿ ਪੋਲੀਟੀਕਲ ਪ੍ਰੈਸ਼ਰ ਹੈ।
ਨਹੀਂ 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 ਸਰ, ਇਹ model of code of conduct ਦੀ ਪਾਲਣਾ ਕਰਾਉਣਾ ਹਰ ਸਰਕਾਰੀ ਅਧਿਕਾਰੀ ਦਾ ਉਪਰਾਲਾ ਰਹਿੰਦਾ ਹੈ, ਕਿਉਂਕਿ ਉਹਨੂੰ ਨੇਪਰੇ ਚਾੜਨਾ ਹੁੰਦਾ ਇਲੈਕਸ਼ਨ ਦੇ ਸਾਰੀ ਪ੍ਰੋਸੈਸ ਨੂੰ ਸਹੀ ਢੰਗ ਨਾਲ, ਤੇ ਇਸ ਲਈ model of code of conduct ਦੀ ਉਲੰਘਣਾ ਨਾ ਹੋਵੇ, ਇਸ ਲਈ ਇਹ ਸਾਰਾ ਜਿਹੜਾ ਆ ਕਾਰਵਾਈ ਜਿਹੜੀ ਹੋਈ ਸੀ।
ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਕਿਹਾ ਹੈ ਕਿ ਜੇ ਸ਼ੁੱਕਰਵਾਰ ਤੱਕ ਕੰਮ ਆਰੰਭਿਆ ਨਹੀਂ ਜਾਂਦਾ ਤੇ ਸ਼ਨੀਵਾਰ ਨੂੰ ਆਪ ਦੁਬਾਰਾ ਫਿਰ ਜਿਹੜੇ ਲੋਕ ਨੇ ਉਹ ਦੁਬਾਰਾ ਫਿਰ ਕੰਮ ਕਰਨ।
ਮੈਂ ਪਹਿਲਾਂ ਵੀ ਦੱਸਿਆ, ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੀ ਇਹਦੇ ਵਿੱਚ ਅਪਰੂਵਲ ਆ ਗਈ ਆ। ਟੈਂਡਰ ਦੀ ਜਿਹੜੀ ਪ੍ਰੋਸੈਸ ਹੈਗੀ ਆ, 5 ਤੋਂ 7 ਦਿਨ ਦੀ ਕੰਪਲੀਟ ਹੋਣ ਉਪਰੰਤ ਜਿਹੜਾ ਇਹ ਕੰਮ ਸਟਾਰਟ ਹੋ ਜਾਏਗਾ।
ਸਰ, ਅੱਜ ਡਡਵਿੰਡੀ ਵਿਖੇ ਜਿਹੜਾ ਨਿਰਮਾਣ ਕਾਰਜ ਲੋਕਾਂ ਵੱਲੋਂ ਕਰਵਾਇਆ ਜਾ ਰਿਹਾ ਸੀ ਪੈਚ ਵਰਕ ਦਾ, ਉਹਨੂੰ ਰੁਕਵਾਇਆ ਗਿਆ, ਕੀ ਕਾਰਨ ਸੀ ਉਹਦੇ ਪਿੱਛੇ ਸਰ?
ਦੇਖੋ, ਇਹ model code of conduct the violation ਸੀ। ਕੋਈ ਵੀ ਵਿਕਾਸ ਕਾਰਜ ਜਿਹੜਾ ਹੈ, ਉਹ ਇਲੈਕਸ਼ਨ ਕਮਿਸ਼ਨ ਦੀ ਪ੍ਰਵਾਨਗੀ ਤੋਂ ਬਿਨਾਂ ਨਹੀਂ ਚਲਾਇਆ ਜਾ ਸਕਦਾ ਸੀ। ਇਸ ਕਰਕੇ ਅਸੀਂ ਇਹਨੂੰ ਰੁਕਵਾਇਆ। ਇਸ ਸੰਬੰਧੀ ਅਸੀਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ 24 ਤਰੀਕ ਨੂੰ ਵੀ ਅਸੀਂ ਇਹ ਕੰਮ ਰੁਕਵਾਇਆ ਸੀ, 25 ਨੂੰ ਵੀ ਰੁਕਵਾਇਆ ਸੀ, ਪਰ ਅੱਜ ਫਿਰ ਜਾ ਕੇ ਸਪੈਸ਼ਲੀ ਤੌਰ ਤੇ ਫਿਰ ਮੇਰੇ ਵੱਲੋਂ ਜਾ ਕੇ ਰੁਕਵਾਇਆ ਗਿਆ ਇਹ ਕੰਮ।
ਤੇ ਹੁਣ ਐਮਐਲਏ ਵੀ ਪਹੁੰਚੇ ਸਨ ਇੱਥੇ, ਡੀਐਸਪੀ ਦਫ਼ਤਰ ਦੇ ਵਿੱਚ ਤੁਹਾਡੀ ਬੈਠਕ ਹੋਈ ਹੈ, ਕੀ ਸਿੱਟਾ ਨਿਕਲਿਆ ਸਰ?
ਦੇਖੋ, ਉਹਨਾਂ ਨੂੰ ਅਸੀਂ ਕਿਹਾ ਕਿ ਇਹ model code of conduct the violation ਹੈ ਤੇ ਉਹਨਾਂ ਨੇ ਐਕਸੈਪਟ ਕੀਤਾ ਕਿ ਠੀਕ ਹੈ, ਉਹ ਇਹ ਕੰਮ ਨਹੀਂ ਕਰਨਗੇ ਹੁਣ। ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਬਲਿਕ ਦੀ ਜਿਹੜੀ ਡਿਮਾਂਡ ਹੈ, ਉਹਨੂੰ ਮੁੱਖ ਰੱਖਦੇ ਹੋਏ ਸੜਕ ਦੀ ਰਿਪੇਅਰ ਕੀਤੀ ਜਾਵੇ, ਕਿਉਂਕਿ ਲੋਕਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਉਸ ਸੰਬੰਧੀ ਜਿਹੜੀ ਸਾਡਾ ਐਕਸੀਅਨ PWD ਇੱਥੇ ਬੈਠੇ ਹੋਏ ਨੇ ਤੁਹਾਡੇ ਨਾਲ ਹੀ, ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਹਫ਼ਤੇ ਵਿੱਚ ਇਹਦਾ ਕੰਮ ਜਿਹੜਾ ਹੈ ਉਹ ਸ਼ੁਰੂ ਕਰਵਾ ਦਿਆਂਗੇ। ਇਸ ਸੰਬੰਧੀ ਜਿਹੜੀ ਲੋੜੀਂਦੀ ਪ੍ਰਵਾਨਗੀਆਂ ਨੇ, ਉਹ ਸਾਰੀਆਂ ਪ੍ਰਾਪਤ ਹੋ ਚੁੱਕੀਆਂ ਨੇ।
Sir, Inder blamed that is political issue. Is it political issue or
ਨਹੀਂ, ਮੇਰੇ ਕੋਲ ਪੋਲੀਟੀਕਲ ਇਸ਼ੂ ਕੋਈ ਨਹੀਂ ਹੈ। ਮੇਰਾ ਕੰਮ ਤਾਂ ਸਿਰਫ model code of conduct the violation ਨੂੰ ਦੇਖਣਾ ਸੀ, ਪਲੱਸ ਐਕਸੀਅਨ PWD ਵੱਲੋਂ ਜਿਹੜੀ ਮੈਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਸਰਕਾਰ ਦੀ ਰੋਡ ਦੇ ਉੱਤੇ ਸਰਕਾਰ ਹੀ ਕੰਮ ਕਰ ਸਕਦੀ ਹੈ, ਕੋਈ ਹੋਰ ਬੰਦਾ ਆਪਣੇ ਤੌਰ ਤੇ ਨਹੀਂ ਕਰ ਸਕਦਾ, ਉਹ ਦੋਨੋਂ ਇਸ਼ੂਜ਼ ਨੂੰ ਅਸੀਂ ਸੈਟਲ ਕੀਤਾ। ਹੋਰ ਪੋਲੀਟੀਕਲ ਇਸ਼ੂ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੈ ਜੀ।
ਤਾਂ ਕੁਝ ਲੋਕਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਹੈ, ਉਹਨਾਂ ਤੇ ਕੋਈ ਕਾਰਵਾਈ ਹੋ ਜਾ ਰਹੀ ਹੈ, ਕੀ ਹੈ?
ਦੇਖੋ, ਇਹ ਪੁਲਿਸ ਵਿਭਾਗ ਦਾ ਕੰਮ ਹੈ ਕਿ ਉਹਨਾਂ ਨੇ ਕੀ ਵਾਇਲੇਸ਼ਨ ਕੀਤੀ ਹੈ ਤੇ ਉਹ ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਤੇ ਹੋਏਗੀ, ਇਹਦੇ ਬਾਰੇ ਬੈਟਰ ਤੁਹਾਨੂੰ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ।
ਹੁਣ ਕੰਮ ਦਾ ਜਿਹੜਾ ਕਦੋਂ ਸ਼ੁਰੂਆਤ ਦੁਬਾਰਾ ਹੋਏਗੀ?
ਦੇਖੋ, ਸਾਡੇ ਐਕਸੀਅਨ ਸਾਹਿਬ, ਤੁਸੀਂ ਇਸ ਤੋਂ ਬਾਅਦ ਉਹਨਾਂ ਨਾਲ ਗੱਲ ਵੀ ਕਰ ਸਕਦੇ ਹੋ। ਐਕਸੀਅਨ ਸਾਹਿਬ ਨੇ ਇਹ ਪ੍ਰੋਮਿਸ ਕੀਤਾ ਸਾਰਿਆਂ ਨੂੰ ਕਿ ਠੀਕ ਹੈ, ਲੋਕਾਂ ਦੀ ਇਹ ਪ੍ਰੋਬਲਮ ਹੈਗੀ ਹੈ, ਇਹਨੂੰ ਉਹਨਾਂ ਨੇ ਪ੍ਰਾਇਓਰਟੀ ਤੇ ਲੈਂਦੇ ਹੋਏ ਕਿਹਾ ਕਿ ਅਸੀਂ ਇੱਕ ਵੀਕ ਦੇ ਵਿੱਚ ਵਿੱਚ ਦਾ ਕੰਮ ਜਿਹੜਾ ਉਹ ਦੁਬਾਰਾ ਤੋਂ ਸ਼ੁਰੂ ਕਰ ਦਿਆਂਗੇ।
ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਸ਼ੁੱਕਰਵਾਰ ਤੱਕ ਦਾ ਟਾਈਮ ਹੈ, ਜੇ ਸ਼ੁੱਕਰਵਾਰ ਤੱਕ ਕੰਮ ਸ਼ੁਰੂ ਨਾ ਹੋਇਆ ਤਾਂ ਸ਼ਨੀਵਾਰ ਨੂੰ ਦੁਬਾਰਾ ਫਿਰ ਸੰਗਤ ਕਰੂਗੀ।
ਨਹੀਂ, ਸਾਡੀ ਕੋਸ਼ਿਸ਼ ਹੋਏਗੀ ਕਿ ਸ਼ੁੱਕਰਵਾਰ ਤੋਂ ਪਹਿਲਾਂ ਅਸੀਂ ਕਰ ਦਈਏ, ਇਸ ਤਰ੍ਹਾਂ ਦੀ ਦੁਬਾਰਾ ਤੋਂ ਨੌਬਤ ਨਹੀਂ ਆਏਗੀ।
ਡੀਐਸਪੀ ਸਾਹਿਬ ਇੱਕ ਰਾਣਾ ਇੰਦਰ ਪ੍ਰਤਾਪ ਸਿੰਘ ਆਏ, ਕੀ ਗੱਲਬਾਤ ਹੋਈ?
ਕੁਛ ਨਹੀਂ ਜੀ, ਇੱਕ ਕੰਸਰਨ ਸੀਗਾ ਜਿਹਦੇ ਵਿੱਚ ਕਿ ਪਬਲਿਕ ਨਿਊਸੈਂਸ ਕ੍ਰੀਏਟ ਕੀਤੀ ਜਾ ਰਹੀ ਸੀਗੀ by a few miscreants, ਤੇ ਅਸੀਂ ਉਹਨਾਂ ਨੂੰ ਰਾਉਂਡ ਅਪ ਕੀਤਾ ਹੈਗਾ ਜੀ ਤੇ ਉਹਨਾਂ ਖਿਲਾਫ ਜੋ ਬਣਦੀ ਕਾਰਵਾਈ ਹੈ ਉਹਨੂੰ ਅਮਲ ਵਿੱਚ ਲੈ ਕੇ ਆ ਰਹੇ ਹੈਗੇ ਜੀ। ਇਹ ਜਿਹੜਾ ਹੈਗਾ ਸਾਰਾ ਮਸਲਾ ਡਡਵਿੰਡੀ ਰੋਡ ਦਾ ਹੈਗਾ ਜੀ।
ਕੁੱਲ ਕਿੰਨੇ ਵਿਅਕਤੀ ਰਾਉਂਡ ਅਪ ਕੀਤੇ, ਕੀ ਕਾਰਵਾਈ ਕੀਤੀ ਜਾਵੇ?
ਇਹਨਾਂ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਆ, ਉਹਨੂੰ ਅਸੀਂ ਅਕੋਰਡਿੰਗ ਟੂ the law ਉਹ ਅਸੀਂ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਸੱਤ ਬੰਦੇ ਟੋਟਲ ਅਸੀਂ ਰਾਉਂਡ ਅਪ ਕੀਤੇ ਆ ਹਜੇ ਤੱਕ।
ਕਿਸ ਕਾਰਨ ਕਰਕੇ ਰਾਉਂਡ ਅਪ ਕੀਤੇ?
ਉਹ ਜੀ ਪਬਲਿਕ ਪਲੇਸ ਦੇ ਉੱਤੇ ਨਿਊਸੈਂਸ ਕ੍ਰੀਏਟ ਕਰ ਰਹੇ ਸੀਗੇ, which is against the law, ਤੇ ਅਸੀਂ ਉਹਦੇ ਵਿੱਚ ਹੀ ਆਪਣੀ ਜਿਹੜੀ ਕਾਰਵਾਈ ਉਹਨੂੰ ਅਮਲ ਵਿੱਚ ਲੈ ਕੇ ਆ ਰਹੇ ਹਾਂ।